ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਇਸ ਵਕਤ ਘੱਗਰ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਵਕਤ ਮੈਂ ਖੜ੍ਹਿਆ ਹੈਗਾ ਅੰਦਾਣਾ ਪੁਲ ਦੇ ਉੱਪਰ, ਜੋ ਸਮੇਂ ਦੀ ਅੱਜ 3 ਤਰੀਕ ਦੇ ਹਾਲਾਤ ਮੈਂ ਦਿਖਾ ਰਿਹਾ ਤੁਹਾਨੂੰ। ਇਹ 10 ਵਜੇ ਦੀ ਰਿਪੋਰਟ ਹੈ ਕਿ ਇੱਥੋਂ ਦੇ ਹਾਲਾਤ ਤਾਂ ਸੁਖਾਵੇਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਕਿ, ਪਰੰਤੂ ਜੋ ਪਿੱਛੇ ਦੀ ਰਿਪੋਰਟ ਹੈ ਕਿ ਜੋ ਖਨੌਰੀ ਗੇਜ ਦੇ ਉੱਪਰ ਉੱਥੋਂ ਦਾ ਘੱਗਰ ਹੈ, ਉਹ 748.10 ਤੇ ਚੱਲ ਰਿਹਾ, ਜਦ ਕਿ ਖਤਰਾ ਹੈਗਾ 48 ਤੇ, ਰੈੱਡ ਅਲਰਟ ਹੋ ਚੁੱਕਿਆ ਹੈ। ਔਰ ਹੁਣ ਸਭ ਨੂੰ ਆਪਣੇ ਆਪਣੇ ਤਾਮੋ ਤਮਾਮ ਲੈ ਕੇ ਸਭ ਕੁਝ ਇਸ ਬੰਨਿਆਂ ਦੇ ਉੱਪਰ ਪਹਿਰਾ ਦੇਣ ਦੀ ਜ਼ਰੂਰਤ ਹੈ ਸਾਰਿਆਂ ਨੂੰ, ਕਿਉਂਕਿ ਕਿਸੇ ਵਕਤ ਵੀ ਕੋਈ ਵੀ ਅਣਸੁਖਾਵੀਂ ਜਿਹੀ ਘਟਨਾ ਵਾਪਰਦੀ ਹੈ ਤਾਂ ਉਸ ਨੂੰ ਉਸੇ ਹੀ ਤੁਰੰਤ ਉਸ ਨਾਲ ਨਿਪਟਿਆ ਜਾਵੇ ਤਾਂ ਬਹੁਤ ਚੰਗੀ ਗੱਲ ਹੋਵੇਗੀ। ਤਾਂ ਸਾਰਿਆਂ ਨੂੰ, ਜਿੰਨੇ ਵੀ ਖਨੌਰੀ ਤੋਂ ਲੈ ਕੇ ਮਕੋਟ ਸਾਹਿਬ ਤੱਕ ਜਿੰਨੇ ਵੀ ਇਹਦੇ ਆਸ-ਪਾਸ ਦੇ ਪਿੰਡ ਨੇ, ਜ਼ਿਮੀਂਦਾਰ ਨੇ, ਉਹ ਖੁਦ ਆਪ ਪਹਿਰਾ ਦੇਣ ਦੋਵੇਂ ਪਾਸੇ ਬੰਨਿਆਂ ਦੇ ਉੱਪਰ, ਆਪਣੇ ਸਾਜੋ ਸਮਾਨ ਲੈ ਕੇ, ਟਰੈਕਟਰ, ਟਰਾਲੀਆਂ, ਬੰਦੇ, ਜੋ ਵੀ ਹੈ, ਜਿੰਨੀ ਵੀ ਮੇਨ ਪਾਵਰ ਹੈ, ਸਾਰੇ ਆਪਣੇ ਆਪਣੇ ਚੌਕਸੀ ਵਰਤਣ ਤਾਂ ਕਿ ਜਿਹੜੀ ਫਸਲਾਂ ਨੇ ਸਾਡੀਆਂ ਉਹ ਬਚ ਸਕਣ। ਜੋ ਅੱਜ ਦੇ ਹਾਲਾਤ ਨੇ ਉਹਨਾਂ ਬਾਰੇ ਦੱਸੋ, ਜਿਵੇਂ ਕਿ ਘੱਗਰ ਹੁਣ 48.10 ਹੋ ਚੁੱਕਿਆ ਹੈ, ਤਾਂ ਇੱਥੋਂ ਦੇ ਰੈੱਡ ਅਲਰਟ ਵੀ ਹੋ ਚੁੱਕਿਆ, ਕਿਉਂਕਿ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਹ ਘੱਗਰ ਪਾਰ ਕਰ ਚੁੱਕਿਆ ਹੈ। ਤੁਸੀਂ ਜਨਤਾ ਨੂੰ ਜਾਂ ਆਸ-ਪਾਸ ਦੇ ਜਿੰਨੇ ਵੀ ਜ਼ਿਮੀਂਦਾਰ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਰੇ ਲੋਕਾਂ ਨੂੰ, ਸਾਰੀ ਜਨਤਾ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੀ ਉਹ ਆਪਣੇ ਆਪਣੇ ਪਿੰਡਾਂ ਦੇ ਹਿਸਾਬ ਨਾਲ, ਆਪਣੇ ਖੇਤਾਂ ਦੇ ਹਿਸਾਬ ਨਾਲ ਬੰਨਿਆਂ ਤੇ ਰਹਿਣ, ਬੰਨਿਆਂ ਨੂੰ ਮਜ਼ਬੂਤ ਰੱਖਣ, ਮਿੱਟੀ ਪਵਾਉਣ ਜਾਂ ਉੱਥੇ ਖੜ੍ਹ ਕੇ ਪਹਿਰਾ ਦੇਣ, ਕਿਉਂਕਿ ਖਤਰੇ ਦੇ ਜਿਹੜਾ ਨਿਸ਼ਾਨ ਹੈ ਉਸ ਤੋਂ ਪਾਣੀ ਜ਼ਿਆਦਾ ਵਧਿਆ ਹੋਇਆ ਹੈ ਤੇ ਪਿੱਛੋਂ ਵੀ ਪਾਣੀ ਉਤਰਨ ਦੀ ਆਸ ਨਹੀਂ ਹੈ ਤੇ ਪਾਣੀ ਲਗਾਤਾਰ ਕਾਫੀ ਟਾਈਮ ਚੱਲਣ ਦੀ ਇਹ ਸੰਭਾਵਨਾ ਹੈ। ਤਾਂ ਸਾਰੇ ਗੁਆਂਢੀਆਂ ਨੂੰ, ਜਿੰਨੇ ਵੀ ਪਿੰਡ ਇਹਦੇ ਘੱਗਰ ਦੇ ਨਾਲ ਲੱਗਦੇ ਨੇ, ਬੇਨਤੀ ਕਰਦੇ ਹਾਂ ਕਿ ਉਹ ਆਪਣੀਆਂ ਕਹੀਆਂ ਬੱਠਲ ਲੈ ਕੇ, ਜਿਹੜੇ ਵੀ ਥੈਲੇ ਲੈ ਕੇ ਉੱਥੇ ਮਿੱਟੀ ਦਾ ਇੰਤਜ਼ਾਮ ਕਰਨ, ਉੱਥੇ ਖੜ੍ਹਨ ਤਾਂ ਕਿ ਇਸ ਨੂੰ ਬਚਾਇਆ ਜਾ ਸਕੇ। ਜੇ ਸਾਰੇ ਲੋਕ ਖੜ੍ਹਦੇ ਨੇ ਤਾਂ ਇਸ ਨੂੰ ਬਚਾਇਆ ਜਾ ਸਕਦਾ ਹੈ। ਇਹ ਪਾਣੀ ਲੰਬਾ ਟਾਈਮ ਲੰਘੇਗਾ। ਜੇ ਬਾਰਿਸ਼ ਦੀ ਕਰੋਪੀ ਨਾ ਹੋਵੇ, ਕੁਦਰਤੀ ਕਰੋਪੀ ਨਾ ਹੋਵੇ, ਤਾਂ ਲੋਕ ਇਹਦੇ ਉੱਪਰ ਖੜ੍ਹਨ ਤਾਂ ਇਸ ਨੂੰ, ਫਸਲਾਂ ਨੂੰ ਤੇ ਇਲਾਕੇ ਨੂੰ, ਪਿੰਡਾਂ ਨੂੰ ਬਚਾਇਆ ਜਾ ਸਕਦਾ ਹੈ। ਸੋ ਸਾਰੇ ਹੀ ਲੋਕਾਂ ਨੂੰ, ਜਨਤਾ ਨੂੰ ਬੇਨਤੀ ਹੈ ਕਿ ਉਹ ਆਪਣੇ ਤਾਸਲੇ, ਬੱਠਲ, ਜਿਹੜੇ ਵੀ ਕਹੀਆਂ, ਜਿਹੜੇ ਵੀ ਆਪਣਾ ਥੈਲੇ ਲੈ ਕੇ ਇਸ ਦੇ ਮਿੱਟੀ ਦਾ ਇੰਤਜ਼ਾਮ ਕਰਨ, ਸਾਰੇ ਦੇ ਸਾਰੇ ਖੜ੍ਹਨ।
ਜਿਵੇਂ ਕਿ 2023 ਚ ਫਲੱਡ ਆਇਆ, ਉਸ ਤੋਂ ਕੀ ਸਬਕ ਸਿੱਖਣਾ ਚਾਹੁੰਦੇ ਨੇ?
2023 ਦੇ ਵਿੱਚ ਜਿਹੜਾ ਖਤਰੇ ਤੋਂ ਨਿਸ਼ਾਨ ਜਿਹੜਾ ਵਧਿਆ ਸੀ, ਪਾਣੀ ਟੁੱਟਿਆ ਬਨਾਰਸੀ ਪਿੰਡ ਤੋਂ। ਇਹ ਬਨਾਰਸੀ ਪਿੰਡ ਦੇ ਵਿੱਚ ਟੁੱਟਣ ਨਾਲ ਉਦੋਂ ਬਾਰਿਸ਼ ਬੂਰਸ਼ ਕਾਰਨ ਉਥੇ ਮੌਕੇ ਤੇ ਉਹ ਸੰਭਾਲ ਨਾ ਸਕੇ, ਜਿਸ ਦੇ ਕਾਰਨ ਆਹ 10 ਪਿੰਡਾਂ ਨੂੰ ਨੁਕਸਾਨ ਹੋਇਆ, ਪਰਲੀ ਸਾਈਡ ਵਾਲਿਆਂ ਨੂੰ, ਤੇ ਘਰਾਂ ਦੇ ਵਿੱਚ ਪਾਣੀ ਵੜਿਆ, ਘਰਾਂ ਦੇ ਵਿੱਚ, ਬਸਤੀਆਂ ਦੇ ਵਿੱਚ, ਹੇਠਲੀਆਂ ਸਾਰਿਆਂ ਤੇ ਪਾਣੀ ਵੜਿਆ, ਨੁਕਸਾਨ ਹੋਇਆ, ਡੰਗਰ ਪਸ਼ੂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ। ਸੋ ਜੇ ਚਾਂਦੂ ਜਾ ਕੇ ਬੰਨ੍ਹਾ ਤੋੜਿਆ ਗਿਆ, ਆਹ ਬੰਨ੍ਹਾ ਤੋੜ ਕੇ ਪਾਣੀ ਕੱਢਿਆ ਗਿਆ। ਜੇ ਨਾ ਕੱਢਦਾ ਹੁੰਦਾ, ਕਾਫੀ ਮਿੱਟੀਆਂ ਲਾ ਲਾ ਕੇ ਪਾਣੀ ਨੂੰ ਰੋਕਿਆ ਗਿਆ। ਉਹੀ ਹਾਲਾਤ ਅੱਜ ਬਣਨ ਤੇ ਆਏ ਨੇ। ਜੇ ਲੋਕ ਕਰੜੇ ਰਹਿਣਗੇ ਤਾਂ ਇਸ ਨੂੰ ਬਚਾਇਆ ਜਾ ਸਕਦਾ ਹੈ।
ਦੂਜੇ ਪਾਸੇ ਤੁਹਾਨੂੰ ਮੈਂ ਇਹ ਵੀ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ ਕਿ ਜਿਵੇਂ ਕਿ ਘੱਗਰ ਪਿੱਛੇ ਚੜ੍ਹ ਰਿਹਾ ਹੈਗਾ ਔਰ ਇੱਥੋਂ ਦੇ ਜਿਹੜੇ ਹਾਲਾਤ ਨੇ ਅਜੇ ਸੁਖਾਵੇਂ ਨੇ। ਜਿਹੜਾ ਪਾਣੀ ਹੈ, ਜਿਹੜਾ ਉੱਪਰਲਾ ਬੈੱਡ ਜਿਸ ਨੂੰ ਕਿਹਾ ਜਾਂਦਾ ਹੈ ਕਿ ਅਜੇ ਉਸ ਤੱਕ ਪਾਣੀ ਕਿੱਥੇ ਕਿੱਥੇ ਤਾਂ ਆ ਗਿਆ ਹੈ, ਕਿੱਥੇ ਅਜੇ ਨਹੀਂ ਆਇਆ। ਜਿਵੇਂ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਉੱਪਰਲਾ ਬੈੱਡ ਹੈ, ਇਹ ਤੋਂ ਉੱਪਰ ਅਜੇ 6-7 ਫੁੱਟ ਉੱਪਰ ਹੈ ਜੋ ਬੰਨਾ ਲੱਗਿਆ ਹੋਇਆ ਹੈ ਤੇ ਕਿੱਥੇ ਕਿੱਥੇ ਤਾਂ ਪਾਣੀ ਚੜ੍ਹ ਗਿਆ, ਕਿੱਥੇ ਨਹੀਂ। ਤਾਂ ਅਜੇ ਹਾਲਾਤ ਸੁਖਾਵੇਂ ਨੇ, ਜੇਕਰ ਵਕਤ ਮਿਲੇ ਤਾਂ ਇਹਨੂੰ ਸੰਭਾਲਿਆ ਜਾ ਸਕਦਾ ਹੈ। ਕਿ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਜੋ ਮਿੱਟੀ ਦੇ ਥੈਲੇ ਨੇ ਉਹ ਭਰ ਕੇ ਵੀ ਆਪਣੇ ਪੂਰੇ ਸਟੋਰ ਕੀਤਾ ਜਾ ਰਿਹਾ ਕਿ ਕਿੱਥੇ ਵੀ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਤੁਰੰਤ ਇਹਨਾਂ ਮਿੱਟੀ ਦੇ ਥੈਲਿਆਂ ਨਾਲ ਉੱਥੇ ਆਪਣਾ ਪੂਰਤੀ ਕੀਤੀ ਜਾਵੇਗੀ। ਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਉਹ ਚਿੱਟੇ ਚਿੱਟੇ ਨੇ ਜਿਹੜੇ ਉਹ ਮਿੱਟੀ ਦੇ ਥੈਲੇ ਭਰਨ ਵਾਸਤੇ ਲੇਬਰ ਲਗਾਈ ਗਈ ਹੈ। ਤਾਂ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਵਾਸਤੇ ਪ੍ਰਸ਼ਾਸਨ ਤਿਆਰ ਬਰ ਤਿਆਰ ਖੜਿਆ ਹੋਇਆ ਹੈਗਾ। ਧੰਨਵਾਦ।